ਫਗਵਾੜਾ ਦੇ ਫਲਾਈ ਓਵਰ ਰੋਡ ਤੇ ਚੋਰਾਂ ਨੇ A T M ਨੂੰ ਬਣਾਇਆ ਨਿਸ਼ਾਨਾ, ਨਗਦੀ ਰਕਮ ਲੈ ਕੇ ਹੋਏ ਫਰਾਰ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਕੀ ਮਾਮਲਾ ਜਿਹੜਾ ਇੱਕ A T M ਖੁੱਲਾ ਪਿਆ ਤੇ ਕੱਟਿਆ ਹੋਇਆ, ਕੀ ਮਾਮਲਾ ਸਰ?
ਹਾਂਜੀ, ਇਹ ਪਲਾਹੀ ਰੋਡ ਤੇ ਹੈ ਜਿਹੜਾ A T M S B bank ਦਾ, ਤੇ ਇਸ ਨੂੰ ਗੈਸ ਕੱਟਣ ਨਾਲ ਇਸ ਤੋਂ ਚੋਰੀ ਕਰਕੇ ਲੈ ਗਏ ਜੋ ਆਏ ਸੀ ਅਣਪਛਾਤੇ ਨੌਜਵਾਨ। ਤੇ ਹੁਣ ਇਸ ਸੰਬੰਧੀ ਅਸੀਂ ਜਿਹੜੇ ਆਥੋਰਾਈਜ਼ ਨੇ ਉਹਨਾਂ ਨੂੰ ਬੁਲਾਇਆ ਹੈ ਤੇ ਉਹਨਾਂ ਤੋਂ ਸਾਰੀ ਜਾਂਚ ਕਰ ਰਹੇ ਹਾਂ ਵੀ ਕਦੋਂ ਕਿੰਨੇ ਵਜੇ ਉਹਨਾਂ ਨੂੰ ਕਾਲ ਗਈ ਤੇ ਕਦੋਂ ਕਿੰਨੇ ਕੁ ਪੈਸੇ ਸੀ ਇਹਦੇ ਵਿੱਚ। ਉਸ ਸੰਬੰਧੀ ਅਸੀਂ ਐਫ I R register ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਤੇ ਬੈਂਕ ਵਾਲੇ ਮੌਕੇ ਤੇ ਆਏ ਜਾਂ ਨਹੀਂ ਆਏ ਹੁਣ ਤੱਕ?
ਨਹੀਂ, ਬੈਂਕ ਵਾਲੇ ਹੁਣ ਤੱਕ ਕੋਈ ਮੌਕੇ ਤੇ ਨਹੀਂ ਆਏ ਜੀ। ਇਹ ਏਜੰਸੀ ਦੇ ਅੰਡਰਟੇਕ ਹੈ ਇਹ, ਤੇ ਉਹਨਾਂ ਨਾਲ ਗੱਲ ਹੋ ਗਈ ਸੀ ਸਾਡੀ ਸਵੇਰ ਨੂੰ, ਤੇ ਉਹ ਆ ਰਹੇ ਨੇ, ਸਾਰਾ ਕੁਛ ਲੈ ਕੇ ਆਉਣਗੇ ਡਾਕੂਮੈਂਟ ਵਗੈਰਾ, ਤੇ ਆਥੋਰਾਈਜ਼ ਪਰਸਨ ਭੇਜਣਗੇ।
ਤੇ ਹੁਣ ਤੱਕ
ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਕੁਛ ਆਇਆ?
ਸੀਸੀਟੀਵੀ ਫੁਟੇਜ ਇਹ ਦੇਖ ਰਹੇ, ਚੈੱਕ ਕਰ ਰਹੇ ਹਾਂ, ਅਜੇ ਉਸ ਸੰਬੰਧੀ ਤੁਹਾਨੂੰ ਜਾਣਕਾਰੀ ਦੇ।
ਰਾਤ ਦੀ ਕਿੰਨੇ ਵਜੇ ਦੀ ਵਾਰਦਾਤ ਹੈ ਜੀ?
ਇਹ ਮੋਸਟਲੀ ਢਾਈ ਕੁ ਵਜੇ ਦੀ ਗੱਲ ਹੈ।